ਹਫਤੇ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆ ਬਤਰਾ ਇਲੈਕਟ੍ਰੋਨਿਕਸ, ਇਹ ਨਰਿੰਦਰ ਬਤਰਾ ਜੀ ਦੀ ਦੁਕਾਨ ਹੈ। ਇਹ ਰਾਤ ਸਮੇਂ ਕੁਝ ਚੋਰਾਂ ਨੇ ਉਹਨਾਂ ਦੀ ਦੁਕਾਨ ਚੋਂ ਮੋਬਾਈਲ ਫੋਨ, ਲੈਪਟਾਪ, ਟੈਬ ਆਦਿ ਚੋਰੀ ਕਰ ਲਏ ਸੀ। ਉਸ ਦੀ ਅਸੀਂ ਕਾਫੀ ਦਿਨਾਂ ਤੋਂ ਭਾਲ ਕਰਨ ਡੇ ਸੀ। ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ। ਚੋਰੀ ਕਰਨ ਵਾਲੇ ਦੋਵੇਂ ਚੋਰ ਪ੍ਰਵੀਨ ਤੇ ਇੱਕ ਦੀਪੂ, ਇਹ ਦੋਵਾਂ ਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਕੇ ਚੋਰੀ ਕੀਤਾ ਹੋਇਆ ਬਤਰਾ ਇਲੈਕਟ੍ਰੋਨਿਕਸ ਤੋਂ ਚੋਰੀ ਕੀਤਾ ਸਾਰਾ ਸਮਾਨ ਬਰਾਮਦ ਹੋ ਗਿਆ, ਜਿਹਦੇ 'ਚ ਪੰਜ ਨਵੇਂ ਫੋਨ ਨੇ, ਪੰਜ ਪੁਰਾਣੇ ਫੋਨ ਨੇ, ਦੋ ਲੈਪਟਾਪ ਨੇ ਤੇ ਦੋ ਟੈਬ ਨੇ। ਤੇ ਇਹਦੇ ਨਾਲ ਹੀ ਦੋ ਹੋਰ ਚੋਰੀਆਂ ਜਿਹੜੀਆਂ ਟਰੇਸ ਹੋਈਆਂ। ਇੱਕ ਹੈਗੀ ਸੀ ਅਰਨ ਜੁਲਕਾ ਜੀ ਦੀ ਕਰਿਆਨੇ ਦੀ ਦੁਕਾਨ ਤੇ ਚੋਰੀ ਕੀਤੀ ਜਿਹਨੇ, ਉਹ ਵੀ ਉਹਦੇ 'ਚ ਵੀ ਆ ਅਹ, ਇੱਕ LCD ਤੇ ਹੋਰ ਜੋ ਉਹਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਹੋਇਆ। ਤੇ ਇਦਾਂ ਹੀ 6ਵੇਂ ਮਹੀਨੇ ਜੂਨ ਦੇ ਵਿੱਚ ਵੀ ਇਹਨਾਂ ਨੇ ਇੱਕ ਅੱਡਾ ਬਾਜ਼ਾਰ ਧਰਮਸ਼ਾਲਾ ਲਾਗੇ ਉੱਥੋਂ ਚੋਰੀ ਕੀਤੀ ਸੀ, ਉਹ ਵੀ ਇਹਨਾਂ ਨੇ ਚੋਰੀ ਕੀਤੀ ਸੀ, ਉਹਦੀ ਵੀ ਰਿਕਵਰੀ ਹੋਈ ਹੈ।
ਕਿੰਨੀਆਂ ਚੋਰੀਆਂ ਮੰਨੀਆਂ ਹੁਣ ਤੱਕ ਇਹ?
ਇਹ ਹੁਣ ਤੱਕ ਤਿੰਨ ਕਲੀਅਰ ਹੋ ਗਏ ਆ ਬਾਕੀ ਅਜੇ ਪੁੱਛ ਕੇ ਚੱਲ ਰਹੀ ਜੀ
ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਕੋਈ ਹੈ?
ਪਹਿਲੋਂ ਵੀ ਚੋਰੀ ਦੇ ਮਾਮਲੇ ਦਰਜ ਹੈ ਇਹਨਾਂ ਤੇ ਤੇ ਜ਼ਮਾਨਤ ਤੇ ਆਇਆ ਹੈ
ਹੁਣ ਕਿੰਨੇ ਬੰਦੇ ਫੜੇ ਗਏ ਟੋਟਲ ਇਹਨਾਂ ਫਰਾਰ ਕੋਈ
ਹੁਣ ਦੋ ਬੰਦੇ ਫੜੇ ਜੀ ਅਸੀਂ।
ਕੋਈ ਹੈਗੇ ਇਹਨਾਂ ਨੂੰ ਸਾਥੀ ਹੋਰ ਵੀ ਕੋਈ ਨਾਲ ਇਹਨਾਂ ਦੇ?
ਹੋਰ ਵੀ?
ਨਹੀਂ, ਹਜੇ ਹੁਣ ਪੁੱਛਗਿੱਛ ਕਰਦੇ ਆ, ਹਜੇ ਅੱਜ ਫੜੇ ਇਹਨਾਂ ਦੇ ਤੇ ਇਹਨਾਂ ਕੋਲ ਪੁੱਛਗਿੱਛ ਕਰ ਰਹੀ ਹਜੇ ਆ ਸਾਰੀ ਰਿਕਵਰੀ ਹੋਈ ਆ ਇਨੀਸ਼ੀਅਲ ਸਟੇਜ ਤੇ। ਹੁਣ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਣੇ ਆ, ਫਰਦਰ ਫਿਰ ਪੁੱਛਗਿੱਛ ਚੱਲੇਗੀ।
ਕੋਈ ਵੈਪਨ ਵੀ ਫੜਿਆ ਗਿਆ ਜੀ ਕੋਈ?
ਨਹੀਂ, ਵੈਪਨ ਨਹੀਂ ਕੋਈ ਫੜਿਆ। ਇਹ ਚੋਰੀ ਕਰਨ ਦੇ ਆਦੀ ਆ, ਰਾਤ ਸਮੇਂ ਚੋਰੀ ਕਰਦੇ ਆ। ਪਹਿਲੋਂ ਵੀ ਇੱਥੇ ਇਹੋ ਹੀ ਇਦਾਂ ਹੀ ਮਾਮਲੇ ਦਰਜ ਆ ਵੀ ਜਿਹੜਾ ਰਾਤ ਸਮੇਂ ਇਹ ਦੁਕਾਨ ਦਾ ਉੱਤੋਂ ਸ਼ਟਰ ਛੱਤ ਵਾਲਾ ਤੋੜ ਕੇ ਚੋਰੀ ਕਰਦੇ ਸੀ। ਮਾਡਸ ਮਿੱਟੀ ਇਹੋ ਹੀ ਹੈ ਇਹਨਾਂ ਦੀ ਸ਼ੁਰੂ ਤੋਂ।
ਓਕੇ।